ਉਹ ਕੀ ਹਾਲ ਆ ਕੁਨਾਲ?
ਹਾਂਜੀ, ਕੀ ਹਾਲ ਆ ਭਾਜੀ?
ਕਮਾਲ ਆ ਯਾਰ, ਕਿਆ ਛਾਪਾਂ ਛੂਪਾਂ ਯਾਰ ਐ ਬਾਈ ਤੁਹਾਡੇ ਵੀ ਯਾਰ, ਐਡੀ ਕੀ ਗੱਲ ਹੋ ਗਈ ਦੱਸ, ਐਡਾ ਕਿਹੜਾ ਖਜ਼ਾਨਾ ਲਿਆਏ ਤੁਸੀਂ ਪਤੰਦਰੋ?
ਐਂ ਹੀ ਆ ਬਾਈ, ਐਂ ਹੀ ਆ ਬਾਈ, ਖਜ਼ਾਨਾ ਨਹੀਂ ਬਾਈ, ਇਹ ਤਾਂ ਬਸ ਐਂ ਹੀ ਹੈ, ਕਮਾਲ ਹੀ ਹੋ ਗਈ ਇਹ ਤਾਂ।
ਨਹੀਂ ਯਾਰ, ਆਹ ਮੋਟੀਆਂ ਚੈਨੀਆਂ ਐ ਸਾਰਾ ਕੁਛ ਹੀ ਯਾਰ ਬਾਈ, ਯਾਰ ਬਾਈ ਵੀ ਬਾਈ ਫਿਰਦਾ, ਕੀ ਗੱਲ ਕੀ ਹੈ ਬਾਈ, ਇਹ ਇੰਨੇ ਕਿੱਥੋਂ ਲਿਆਏ ਤੁਸੀਂ?
ਉਹ ਇਹ ਤਾਂ ਹਰੀ ਸਿੰਘ ਟਹਿਲ ਸਿੰਘ ਕੇ ਜਵੈਲਰ ਵਾਲੇ ਨਹੀਂ ਗਿੱਦੜਬਾਹੇ ਵਾਲੇ, ਉਹਨਾਂ ਤੋਂ ਲਿਆਂਦਾ ਇਹ।
ਹਾਂਜੀ, ਉਹ ਯਾਰ ਉਹਨਾਂ ਦਾ ਲਿਆਂਦਾ ਪਤੰਦਰਾ, ਫਿਰ ਵੀ ਲੱਖ ਰੁਪਏ ਨੂੰ ਤੋਲਾ ਗਾ ਹੈ। ਅਸੀਂ ਕਿ ਜਾਂਦੇ ਯਾਰ ਦੱਸ
ਉਹ ਬਾਈ, ਉਹ ਗੱਲਾਂ ਗਈਆਂ ਲੱਖ ਲੱਖ ਰੁਪਏ ਵਾਲੀਆਂ।
ਯਾਰ, ਕਮਾਲ ਆ ਯਾਰ।
ਹਾਂ,
ਉਹ ਯਾਰ ਇੰਨਾ ਦੱਸ ਯਾਰ, ਇੰਨਾ ਕਿੰਨਾ ਕੁ ਸਸਤਾ ਦੇਈ ਜਾਂਦਾ ਜਾਂ ਇੰਨੀਆਂ ਚੈਨੀਆਂ ਯਾਰ, ਮੈਨੂੰ ਲੱਗਦਾ ਆਹ ਤੇਰੀ ਚੈਨੀ ਮੈਨੂੰ ਲੱਗਦਾ ਦੋ ਤਿੰਨ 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 ਤੋਲਿਆਂ ਦੀ ਹੋਊ ਘੱਟੋ ਘੱਟ ਇਹ।
ਉਹ ਕਾਹਨੂੰ ਯਾਰ, ਤੈਨੂੰ ਦਵਾ ਦਈਏ ਸੋਨਾ ਸਸਤੇ ਭਾਅ 'ਚ।
ਯਾਰ ਮੈਨੂੰ ਯਾਰ ਇੰਨੇ ਮੇਰੇ ਕੋਲ ਕਿੱਥੇ ਪੈਸੇ,
ਉਹ ਸਸਤੇ ਭਾਅ 'ਚ ਦਵਾ ਦਈਏ।
ਕੌਣ ਤੂੰ ਮੈਨੂੰ ਦਵਾ ਦੇ ਫਿਰ, ਆ ਜਾ ਮੇਰੇ ਨਾਲ ਯਾਰ, ਚੱਲ ਦਵਾ ਦੇ ਫਿਰ ਦੇਖ ਲੈਨੇ ਯਾਰ।
ਚੱਲ ਆ, ਤੈਨੂੰ ਲੈ ਕੇ ਚੱਲਦਾ, ਆ ਜਾ। ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਆ। ਦੁਕਾਨ ਆ, ਦੁਕਾਨ।
ਆਹ ਦੁਕਾਨ ਹੈ ਟਹਿਲ ਸਿੰਘ ਹਰੀ ਸਿੰਘ ਜਵੈਲਰ।
ਹਾਂ, ਆ ਜਾਓ, ਆ ਜਾਓ, ਆ ਜਾਓ।
ਬਾਈ ਯਾਰ ਐਦੂ ਸਸਤਾ ਕੌਣ, ਲੱਖ ਰੁਪਏ ਤੋਂ ਘੱਟ ਕੌਣ ਦਊਗਾ ਸੋਨਾ, ਮੈਨੂੰ ਐ ਤਾਂ ਦੱਸ ਦੇ।
ਜੇ ਤੈਨੂੰ ਬਾਈ ਦਵਾ ਦਈਏ, ਮੰਨੇਗਾ?
ਮੰਨ ਜਾਂਗੇ, ਦਵਾ ਦਿਓ ਫਿਰ ਯਾਰ।
ਔਰ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਦੱਸੋ
ਸਤਿ ਸ਼੍ਰੀ ਅਕਾਲ ਵੀਰੇ।
ਓਏ ਇਹਨਾਂ ਨੇ ਮੇਰੇ ਸੋਨਾ ਪਾਇਆ ਦੇਖ ਲਿਆ, ਇਹ ਕਹਿੰਦੇ ਲੱਖ ਰੁਪਏ ਨੂੰ ਤੋਲਾ ਹੈਗਾ, ਤੁਸੀਂ ਕਿੱਧਰ ਪਾਈ ਫਿਰਦੇ ਹੋ?
ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ
ਬਾਈ ਯਾਰ ਇੰਨਾ ਦੇਖੇ ਤਾਂ ਆਹ ਕਿੰਨੀਆਂ ਛਾਪਾਂ ਛੂਪਾਂ, ਕੋਈ ਉਂਗਲੀ ਨਹੀਂ ਆ, ਚੈਨੀਆਂ ਹਾਂ ਬ੍ਰੈਸਲੇਟ।
ਭਾਜੀ ਤੁਹਾਡੇ ਪਵਾ ਦਿੰਦੇ ਆ ਭਾਜੀ, ਹੁਕਮ ਕਰੋ ਤੁਸੀਂ।
ਬਾਈ ਮੇਰੇ ਕੋਲ ਪੈਸੇ ਨਹੀਂ ਹੈਗੇ ਇੰਨੇ, ਲੱਖ ਰੁਪਏ ਨੂੰ ਤੋਲਾ ਮੈਂ ਕਿੱਥੋਂ ਲੈ ਲੂੰਗਾ
ਉਹ ਮੈਂ ਕਹਿੰਦਾ ਭਾਜੀ ਤੁਸੀਂ ਘਬਰਾਓ ਨਾ, ਤੁਹਾਡਾ ਪੈਸੇ ਮੰਗ ਕੌਣ ਰਿਹਾ ਹੈ? ਲੋ ਭਾਜੀ ਤੁਸੀਂ, ਭਾਜੀ ਲੋ ਤਾਂ ਸੀ, ਤੁਸੀਂ ਜਿਹੜਾ ਕੁਝ ਮਰਜ਼ੀ ਲਓ ਜੀ।
ਬਾਈ ਯਾਰ, ਇੰਨਾ ਮਹਿੰਗਾ ਬਾਈ।
ਵਾਹ ਜੀ ਵਾਹ।
ਤੁਸੀਂ ਬਾਈ ਪਸੰਦ ਕਰੋ, ਉਸ ਤੋਂ ਬਾਅਦ ਦੇਖਿਓ ਤੁਸੀਂ ਰੇਟ।
ਅੱਛਾ ਜੀ, ਲੈ ਯਾਰ ਕਮਾਲ ਆ
ਹਾਂ, ਪਸੰਦ ਕਰੋ,
ਭਾਜੀ ਤੁਸੀਂ ਲੈ ਕੇ ਆਓ ਜੀ, ਭਾਜੀ ਫੈਮਿਲੀ ਨੂੰ ਲੈ ਕੇ ਆਓ, ਸਾਡੀ ਦੁਕਾਨ ਤੇ ਵਿਜ਼ਿਟ ਕਰੋ ਜੀ।
ਯਾਰ ਬਾਈ। ਹੂੰ
ਸੈੱਟ ਲੈ ਲਓ, ਚੈਨ ਲੈ ਲਓ, ਮੁੰਦਰੀ ਲੈ ਲਓ, ਕੋਈ ਮਰਜ਼ੀ ਲੈ ਲਓ।
ਹੂੰ
ਆ ਸਾਡੇ ਹੱਥ ਐਵੇਂ ਨਹੀਂ ਭਰੇ ਹੋਏਗੇ।
ਅੱਛਾ ਇਹ ਆ ਬਾਈ, ਕਿੰਨਾ ਰੇਟ ਰੂਟ ਤਾਂ ਦੱਸੋ ਪਹਿਲਾਂ ਮੈਨੂੰ, ਮੈਂ ਫੇਰ ਦੇਖੂੰ ਭਰਾਵਾ, ਇਹ ਤੋਂ ਪਹਿਲਾਂ ਮੈਂ ਕਿਵੇਂ ਦੇਖ ਲਿਆ ਵੀ।
ਭਾਜੀ ਕੋਈ ਗੱਲ ਨਹੀਂ ਭਾਜੀ, ਦੇਖੋ ਜਿਹੜਾ ਇਹ ਗੋਲਡ ਹੈ ਵੱਧ ਤੋਂ ਵੱਧ ਇੱਕ ਤੋਲਾ ਤੁਹਾਨੂੰ 14 ਤੋਂ 15,000 ਰੁਪਇਆ ਕੋਸਟ ਕਰੂਗਾ ਜੀ।
ਹੂੰ
ਉਸ ਤੋਂ ਇਲਾਵਾ ਜੋ ਵੀ ਸਾਡੇ ਤੋਂ ਤੁਸੀਂ ਗੋਲਡ ਲਓਗੇ, 50% ਤੁਹਾਡੀ ਬਾਈ ਬੈਕ ਇਹਦੀ ਗਾਰੰਟੀ ਹੋਊਗੀ। ਜਦ ਮਰਜ਼ੀ ਤੁਸੀਂ ਸਾਡੇ ਤੋਂ ਕੋਈ ਵੀ ਚੀਜ਼ ਐਕਸਚੇਂਜ ਕਰਵਾਉਣੇ ਹੋ ਤਾਂ ਤੁਸੀਂ ਇਹ ਮੰਨ ਕੇ ਲੈ ਲਓ ਤੁਹਾਡੇ 50% ਸਾਡੇ ਕੋਲ ਪੈਸੇ ਸੇਫ ਪਏ ਹੈ ਜੀ।
ਉਹ ਬਾਈ ਯਾਰ ਕਾਹਨੂੰ ਗੱਪ ਮਾਰੀ ਜਾਂਦੇ ਯਾਰ, ਉਹੀ ਲਿਆਇਆ ਮੈਨੂੰ ਬਾਈ ਯਾਰ, ਦੱਸ ਕਿੱਥੋਂ ਦਊ ਇਹ?
ਨਹੀਂ ਭਾਜੀ, ਨਹੀਂ
ਉਹ ਨਹੀਂ ਦੇਣਾ ਨਹੀਂ ਬਾਈ ਯਾਰ।
ਮੇਰੇ ਵੀਰ।
ਉਹ ਬਾਈ ਯਾਰ ਕਮਾਲ ਕਰੀ ਜਾਂਦਾ ਯਾਰ,
ਭਾਜੀ ਨਹੀਂ ਨਹੀਂ ਭਾਜੀ ਰੁਕੋ, ਤੁਹਾਨੂੰ ਅਸੀਂ ਆਦਾ GST ਵਾਲਾ ਬਿੱਲ ਵੀ ਦੇਵਾਂਗੇ ਜੋ ਸਾਡਾ
ਜਿਹੜਾ ਮੈਂ ਗੋਲਡ ਲੈ ਕੇ ਜਾਊਂ ਇੱਥੋਂ।
ਹਾਂਜੀ, ਉਹ ਮੈਂ ਤਾਂ ਆਪ ਬਿੱਲ ਲੈ ਕੇ ਗਿਆ ਇਹਨਾਂ ਤੋਂ, ਗਰੰਟੀ ਦਿੱਤੀ ਇਹਨਾਂ ਨੇ ਮੈਨੂੰ।
ਹਾਂਜੀ ਹਾਂਜੀ ਭਾਜੀ, GST ਵਾਲਾ ਬਿੱਲ ਵੀ ਦੇਵਾਂਗੇ ਪ੍ਰੋਪਰ। ਆਹ ਦੇਖੋ ਭਾਜੀ, ਕੋਈ ਐਦਾਂ ਦੀ ਗੱਲ ਨਹੀਂ, ਇਹ ਕੋਈ ਫਰੋਡ ਵਾਲੀ ਗੱਲ ਨਹੀਂ ਭਾਜੀ। ਆਹ ਦੇਖੋ ਸਾਡੇ
ਕੁਨਾਲ ਠੱਗੀ ਨਾ ਮਰਵਾ ਦੀ ਭਰਾਵਾ ਤੂੰ ਹੀ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ, ਇੱਕ ਚੀਜ਼ ਹੋਰ ਵੀ ਹੈ, ਕਈ ਚੀਜ਼ਾਂ ਦਾ ਜਿਹੜਾ ਹੁੰਦਾ ਸੋਨੇ ਦਾ ਰੰਗ ਉੱਡਿਆ, ਇਹਦੀ ਰੰਗ ਦੀ ਵੀ ਪੂਰੀ ਉਹ ਹੈਗੀ ਵੀ ਰੰਗ ਵੀ ਨਹੀਂ ਉਤਰੂਗਾ, ਐਵੇਂ ਦਾ ਐਵੇਂ
ਹੂੰ ਐਵੇਂ ਦਾ ਵੀ ਰਹੂਗਾ।
ਭਾਜੀ 24 ਕੈਰਟ ਗੋਲਡ ਇਹਦੇ ਉੱਪਰ ਚੜ੍ਹਿਆ ਸੀ।
ਰਹੂਗਾ।
ਹੂੰ
ਜਿੰਨਾ ਚਿਰ ਤੁਸੀਂ ਕਿਸੇ ਦੁਕਾਨਦਾਰ ਕੋਲ ਲਿਜਾਂਦੇ ਨਹੀਂ, ਇਹਨੂੰ ਤੁਸੀਂ ਚੈੱਕ ਨਹੀਂ ਕਰਾਉਂਦੇ, ਗਰਮ ਨਹੀਂ ਕਰਦੇ, ਰੇਤੀ ਨਹੀਂ ਲਗਾਉਂਦੇ, ਤੁਹਾਨੂੰ ਕੋਈ ਵੀ ਦੁਕਾਨਦਾਰ ਇਹ ਗੱਲ ਨਹੀਂ ਕਹਿ ਸਕਦਾ ਵੀ ਇਹ ਤੁਸੀਂ ਕੀ ਚੀਜ਼ ਹੈ। ਸਾਡਾ ਇਹ ਤੁਸੀਂ ਮੰਨ ਕੇ ਚੱਲੋ ਜੀ 100% ਦਾਅਵਾ ਹੈ, 101% ਸਾਡੀ ਇਹਦੀ ਗਰੰਟੀ ਹੈ ਜੀ।
ਹੂੰ ਆਹ ਜਿਵੇਂ ਹੁਣ ਸਾਰਾ ਪਿਆ ਬਈ, ਇਹ ਤਾਂ ਜਮਾ ਅਸਲੀ ਦਾ ਲੱਗਦਾ, ਜਿਵੇਂ ਪਿਓਰ ਗੋਲਡ ਹੀ ਹੁੰਦਾ ਗਾ, ਇਹ ਤਾਂ ਖਾਸਾ ਮਹਿੰਗਾ ਲੱਗਦਾ।
ਭਾਜੀ ਇਹ ਅਸਲੀ ਗੋਲਡ ਹੀ ਹੈ ਜੀ ਭਾਜੀ, ਅਸਲੀ ਹੀ ਗੋਲਡ ਹੈ, ਬੇਫਿਕਰ ਹੋ, ਬੇਫਿਕਰ ਹੋ।
ਅਸਲੀ ਗੋਲਡ ਹੀ ਹੈ।
ਅੱਛਾ ਅੱਛਾ, ਮਿਲੂਗਾ ਕੀ ਕੁਝ ਆਪਣੇ ਕੋਲ ਇਹਦੇ ਵਿੱਚ ਹੁਣ ਆਪਾਂ ਨੂੰ, ਜੇ ਮੰਨ ਲਓ ਲੈ ਕੇ ਜਾਣਾ ਤਾਂ ਮੈਂ?
ਨਿਸ਼ਚਿੰਤ ਰਹੋ ਜੀ ਇਸ ਗੱਲ ਤੋਂ। ਭਾਜੀ ਇਹਦੇ ਵਿੱਚ ਤੁਸੀਂ ਰਿੰਗ ਲੈ ਲਓ, ਨੈਕਲਸ ਲੈ ਲਓ, ਜੋ ਤੁਹਾਡੇ ਮਨ ਦੀ ਡਿਮਾਂਡ ਹੈ, ਉਹ ਸਭ ਆਪਾਂ ਇਸ ਚੀਜ਼ ਨੂੰ ਅਵੇਲੇਬਲ ਕਰਾਂਗੇ।
ਹੂੰ ਹੂੰ
ਦੂਸਰੀ ਗੱਲ ਹੋਰ ਹੈ ਭਾਜੀ, ਇਸ ਚੀਜ਼ ਦੀ ਆਪਣੀ ਆਪਦੀ ਖੁਦ ਆਪਦੀ ਮੈਨੂਫੈਕਚਰਿੰਗ ਹੈ ਜੀ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਅੱਛਾ ਬਾਈ, ਜਿਵੇਂ ਹੁਣ ਆਹ ਹਾਰ ਪਿਆ ਹੈਗਾ ਹਨਾ, ਇਹ ਤਾਂ ਬਹੁਤ ਮਹਿੰਗਾ ਹੋਊ ਬਾਈ ਯਾਰ ਇਹ ਆਹ ਵਾਲਾ ਤਾਂ।
ਭਾਜੀ, ਜੇ ਇਹ ਹਾਰ ਹੈ ਜੀ, ਆਪਾਂ ਜੇ ਗੋਲਡ ਦੇ ਵਿੱਚ ਤਿਆਰ ਕਰਵਾਉਣੇ ਹੈ ਤਾਂ ਇਹਦੀ ਕੀਮਤ ਮੰਨ ਕੇ ਚੱਲੋ ਜੀ 2 ਲੱਖ ਰੁਪਈਆ, ਤੇ ਆਪਣੀ ਦੁਕਾਨ ਤੋਂ ਸਿਰਫ ਤੁਹਾਨੂੰ ਅਸੀਂ ਦੇਵਾਂਗੇ ਇਹ 15,000 ਰੁਪਏ ਦਾ ਜੀ।
ਹਾਂ, 15,000 ਰੁਪਏ ਦਾ ਆਹ ਹਾਰ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, 15,000 ਦਾ ਦੇਵਾਂਗੇ।
ਸੱਚੀ
ਬਿਲਕੁਲ ਭਾਜੀ, ਬਿਲਕੁਲ GST bill ਦੇ ਨਾਲ ਦੇਵਾਂਗੇ ਤੁਹਾਨੂੰ ਜੀ।
ਪ੍ਰੀਤ ਬਾਈ, ਮੈਂ ਤਾਂ ਕਹਿੰਦਾ ਲੈ ਜਾਓ, ਭਾਬੀ ਵੀ ਖੁਸ਼ ਹੋ ਜੂਗੀ ਨਾਲੇ।
ਸੱਚੀ ਲੈ ਲਈਏ ਬਾਈ ਯਾਰ, ਫਿਰ ਆਹ ਤਾਂ ਦੇ ਦੇ ਮੈਨੂੰ ਯਾਰ ਬਾਈ, ਸਹੀ ਗੱਲ ਆ ਹਨਾ।
ਭਾਜੀ, ਜਿਹੜਾ ਜਿਹੜਾ ਤੁਸੀਂ ਕਹੋਗੇ ਸਮਾਨ, ਅਸੀਂ ਤੁਹਾਨੂੰ ਸਭ ਪੈਕ ਕਰ ਦਾਂਗੇ।
ਹਾਂ, ਇੱਕ ਆਹ ਦੇ ਦੀ 15,000 ਚ, ਹੋਰ ਆਪਾਂ ਨੂੰ ਕਿ ਮਾੜਾ ਇੱਕ ਚੈਨੀ ਵੀ ਦੇ ਦੇ ਫਿਰ ਮੇਰੇ ਵਾਸਤੇ ਮੋਟੀ ਜੀ ਬਾਈ ਹਨਾ।
ਲੋ ਭਾਜੀ, ਲੋ ਚੈਨ ਲੋ ਤੁਸੀਂ।
ਚੈਨ ਕੀ ਲੈਣੀ ਫਿਰ, ਮੁੰਦਰੀਆਂ ਵੀ ਦੇਖੋ, ਆ ਨਵੇਂ ਡਿਜ਼ਾਈਨ ਦੀ ਮੁੰਦਰੀਆਂ ਲੱਗੀਆਂ ਬੜੀਆਂ ਸੋਹਣੀਆਂ ਸੋਹਣੀਆਂ, ਅੱਜ ਕੱਲ੍ਹ ਮੁੰਡੇ ਖੁੰਡੇ ਪਾਉਂਦੇ ਆ।
ਹਾਂ, ਆਹ ਵੀ ਦੇਖੋ ਯਾਰ। ਅੱਛਾ ਬਾਈ, ਇਹ ਵੀ ਸਸਤੀਆਂ ਹੀ ਨੇ।
ਬਿਲਕੁਲ ਭਾਜੀ, ਵੱਧ ਤੋਂ ਵੱਧ 5-6 ਹਜ਼ਾਰ ਦੀ ਰੇਂਜ ਦੇ ਵਿੱਚ ਮੁੰਦਰੀਆਂ ਜਿਹੜੀਆਂ ਗੋਲਡ ਦੇ ਵਿੱਚ ਤੁਸੀਂ ਸਾਡੇ ਤੋਂ ਹੀ ਤਿਆਰ ਕਰਵਾਓਗੇ ਤਾਂ ਅਸੀਂ ਤੁਹਾਨੂੰ ਇਹਦੇ ਨਾਲ ਦੀ 90,000 95,000 ਦੀ ਤਿਆਰ ਕਰਕੇ ਦੇਵਾਂਗੇ 10 ਗ੍ਰਾਮ ਦੀ ਜੀ।
ਹੁਣ ਆਹ ਕਿੰਨੇ ਕੁ ਦੀ ਆ ਆਹ?
ਭਾਜੀ, ਇਹਦੀ ਕੋਸਟ ਸਿਰਫ 5000 5500 ਰੁਪਏ ਦੀ ਕੋਸਟ ਹੈ ਭਾਜੀ। GST ਵਾਲਾ ਪੱਕਾ ਬਿੱਲ ਦੇਵਾਂਗੇ, ਜਿਹਦੇ ਤੇ ਸਰਕਾਰੀ ਤੁਸੀਂ ਇਹ ਮੰਨ ਕੇ ਚਲੋ ਮੈਂਸ਼ਨ ਹੁੰਦਾ ਸਭ ਕੁਝ, ਸਾਡਾ GST ਨੰਬਰ ਮੈਂਸ਼ਨ ਹੁੰਦਾ ਭਾਜੀ।
ਇੱਕ ਆਹ ਦੇਖੋ, ਆਹ ਦੇਖ ਸੈੱਟ ਵੀਰੇ।
ਹੁਣ ਸਮਝ ਗਿਆ ਪ੍ਰੀਤ ਬਾਈ ਕਿਉਂ ਮੁੰਦਰੀਆਂ ਪਾਈਆਂ ਸਾਰੀ ਉਂਗਲਾਂ 'ਚ।
ਸਮਝ ਗਿਆ, ਸਮਝ ਗਿਆ ਬਾਈ, ਮੈਂ ਤਾਂ ਐਵੇਂ ਹੈਰਾਨ।
ਇਹ ਆਹ ਸੈੱਟ, ਆਹ ਦੇਖ, ਆਹ ਦੇਖ ਸੈੱਟ।
ਹਾਂ, ਆ ਵੀ ਸੈੱਟ ਸੋਹਣਾ ਬਾਈ ਯਾਰ।
ਹਾਂ ਦੇਖ।
ਫਿਰ ਬਾਈ ਇਹਦੇ ਹਿਸਾਬ ਨਾਲ ਤਾਂ ਲੱਖ ਰੁਪਏ ਦਾ ਤਾਂ ਬਹੁਤ ਸੋਹਣਾ ਆ ਜਾਊਗਾ ਹਨਾ।
ਮੈਂ ਕਹਿੰਦਾ ਭਾਜੀ, ਮੇਰੀ ਗੱਲ ਸੁਣੋ, ਜੋ ਵਿਆਹ ਸ਼ਾਦੀਆਂ ਵਿੱਚ 5-5 ਲੱਖ ਰੁਪਇਆ ਤੁਸੀਂ ਸੋਨਾ ਲੈ ਰਹੇ ਹੋ, ਉਹ ਅਸੀਂ ਤੁਹਾਨੂੰ 5 ਤੋਲੇ ਸੋਨਾ ਓਨਲੀ 70 ਤੋਂ 80 ਹਜ਼ਾਰ ਦੇ ਵਿੱਚ ਪ੍ਰੋਵਾਈਡ ਕਰਵਾ ਦਾਂਗੇ ਸਿਰਫ।
ਹਾਂ,
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਕਿਸੇ ਜਾਣ ਦੀ ਲੋੜ ਨਹੀਂ, ਸਾਡੇ ਕੋਲ ਆਓ, ਸਾਡੀ ਦੁਕਾਨ ਤੇ ਆਓ, ਸਾਡੇ ਕੋਲ ਬੈਠੋ, ਅਸੀਂ ਤੁਹਾਨੂੰ ਹਰ ਇੱਕ ਚੀਜ਼ ਦਾ ਸਿਸਟਮ ਸਮਝਾਵਾਂਗੇ, ਗੱਲ ਸਮਝਾਵਾਂਗੇ, ਬਾਤ ਸਮਝਾਵਾਂਗੇ। ਹਰ ਇੱਕ ਜਦੋਂ ਤੁਹਾਡੇ ਮਨ ਨੂੰ ਪੂਰੀ ਤਸੱਲੀ ਹੋਈ, ਉਸ ਤੋਂ ਬਾਅਦ ਤੁਸੀਂ ਸਾਡੇ ਤੋਂ ਚੀਜ਼ ਬਾਈ ਕਰਨਾ ਜੀ, ਉਸ ਤੋਂ ਬਿਨਾਂ ਸਾਡੇ ਤੋਂ ਤੁਸੀਂ।
ਬਾਈ ਜੀ, ਆਹ ਕੁੰਦਨ ਹੈ ਜੀ, ਕੁੰਦਨ ਆ। ਆਹ।
ਹਾਂਜੀ ਹਾਂਜੀ ਭਾਜੀ, ਇਹ ਕੁੰਦਨ ਦੇ ਵਿੱਚ ਸੈੱਟ ਬਣਿਆ ਜੀ।
ਤੇ ਆਹ ਹੁਣ ਸਾਰੇ ਆ ਹਾਰ ਸਾਨੂੰ ਇਹ ਬਹੁਤ ਘੱਟ ਰੇਟਾਂ ਦੇ ਵਿੱਚ ਮਿਲ ਜਾਣੇ ਆ ਹੈ। ਤੇ ਇੱਧਰ ਵੀ ਆਹ ਵਾਲਾ ਹਾਰ ਵੀ ਬਈ ਸਸਤਾ ਹੀ ਹੋਊਗਾ ਫਿਰ।
ਭਾਜੀ, ਸਭ ਤੁਹਾਡੇ ਬਜਟ ਦੇ ਵਿੱਚ ਹੈ, 15,000, 20,000, 25,000, 30,000, ਬਸ ਇੰਨੀ ਰੇਂਜ ਦੇ
ਹੂੰ ਹੂੰ
ਹੁਣ ਵਿਆਹ ਦਾ ਸੀਜ਼ਨ
ਵਿੱਚ।
ਉਹ ਨਾਲ ਲੈ ਲਾ ਫਿਰ ਮੈਂ ਵੀ ਹੈਂ।
ਆ ਰਿਹਾ। ਉਹ ਲੈ ਲਓ ਬਾਈ, ਮੈਂ ਕਹਿੰਦਾ ਪਵਾਓ ਜੀ ਮੁੰਦਰੀਆਂ ਬਾਈ ਦੇ ਸਾਰੀ ਉਂਗਲਾਂ 'ਚ।
ਲਓ ਬਈ ਯਾਰ, ਦਿਓ ਫਿਰ ਮੈਨੂੰ ਵੀ, ਮੈਂ ਵੀ ਪਾ ਕੇ ਦੇਖਾਂ ਫਿਰ ਹੈ ਮੋਟੀਆਂ ਮੋਟੀਆਂ ਚੈਨਾਂ।
ਆ ਪਾਓ ਪਾਓ।
ਅੱਛਾ ਬਈ, ਜਿਵੇਂ ਹੁਣ ਆਹ ਇਹ ਰਿੰਗ ਪਏ ਨੇ ਆਹ ਨਾ ਵੱਡੇ ਵੱਡੇ, ਇਹ ਇੱਕ ਕਿੰਨੇ ਕੁ ਦੇ ਤਿਆਰ ਹੋ ਜਾਣਗੇ ਇਹ?
ਹਾਂਜੀ ਹਾਂਜੀ ਭਾਜੀ, ਇਹ ਭਾਜੀ ਜਿਹੜੇ ਏਅਰਿੰਗ ਹੈ, ਇਹ ਤੁਸੀਂ ਮੰਨ ਕੇ ਚਲੋ 1.5 ਤੋਲਾ ਇਹਦਾ weight ਹੈ ਜੀ।
ਅੱਛਾ
ਜੇ ਆਪਾਂ ਇਹ 22 ਕੈਰਟ ਗੋਲਡ ਦੇ ਵਿੱਚ ਤਿਆਰ ਕਰਾਵਾਂਗੇ ਤਾਂ ਘੱਟੋ ਘੱਟ ਇਹਦੀ ਕੀਮਤ 1.5 ਲੱਖ ਰੁਪਏ ਦੀ, ਤੇ ਆਪਣੀ ਦੁਕਾਨ ਤੇ ਓਨਲੀ ਸਿਰਫ 15,000, 16,000, 17,000 ਜੀ ਬਸ।
ਅੱਛਾ ਅੱਛਾ, ਇੰਨਾ ਰੇਟ ਘੱਟ ਆ ਇਹਦਾ।
ਹਾਂਜੀ ਹਾਂਜੀ ਭਾਜੀ, ਇਹਦਾ ਇੰਨਾ ਹੀ ਰੇਟ ਘੱਟ ਹੈ ਜੀ ਇਹਦਾ।
ਤੇ ਆਹ ਡਿਜ਼ਾਈਨ ਜਿਹੜੇ ਪਏ ਆ, ਮੰਨ ਲਓ ਮੈਂ ਆਪਦੀ ਪਸੰਦ ਦਾ ਤਿਆਰ ਕਰਾਉਣਾ ਗਾ, ਤੇ ਇਹ ਵੀ ਤਿਆਰ ਕਰਕੇ ਦੇ ਦੋਗੇ ਫਿਰ ਤੁਸੀਂ?
ਹਾਂਜੀ ਹਾਂਜੀ ਭਾਜੀ, ਆਪਣੀ ਮੈਨੂਫੈਕਚਰਿੰਗ ਹੈ ਜੀ, ਬਿਲਕੁਲ ਆਪਣੀ ਮੈਨੂਫੈਕਚਰਿੰਗ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ
ਜਿਹੜਾ ਤੁਹਾਡੇ ਡਿਮਾਂਡ ਹੈ, ਦਿਲ ਦੀ ਡਿਮਾਂਡ ਹੈ, ਕੋਈ ਤੁਸੀਂ ਮੰਨ ਕੇ ਚਲੋ ਡਿਜ਼ਾਈਨ ਆਪਦੇ ਕੋਲ ਲੈ ਕੇ ਆਵਾਂਗੇ, ਉਹ ਹਰ ਇੱਕ ਡਿਜ਼ਾਈਨ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਜੀ, ਅਸੀਂ ਆਪ ਬਣਾ ਕੇ ਦੇਵਾਂਗੇ ਤੁਹਾਨੂੰ।
ਹੂੰ
ਇਸ ਤੋਂ ਇਲਾਵਾ ਭਾਜੀ, ਮੰਨ ਕੇ ਚਲੋ ਸਾਡੀ ਜੋ ਮੇਨ ਐਡਰੈਸ ਹੈ, ਧੀਰ ਮਾਰਕੀਟ, ਭਾਰੂ ਗੇਟ, ਟਹਿਲ ਸਿੰਘ ਹਰੀ ਸਿੰਘ ਜਵੈਲਰਸ, ਗਿੱਦੜਬਾਹਾ।
ਅੱਛਾ ਬਈ, ਤੁਹਾਡਾ ਫਿਰ ਹੋਲਸੇਲ ਦਾ ਕੰਮ ਆਉਣਾ ਨਾ, ਤਾਂ ਹੀ ਇੰਨਾ ਸਸਤਾ ਦੇਈ ਜਾਂਦੇ ਹੋ।
ਹਾਂਜੀ ਹਾਂਜੀ ਭਾਜੀ, ਸਾਡਾ ਹੋਲਸੇਲ ਦਾ ਕੰਮ ਹੈ। ਸਾਡੇ ਨਾਲ ਕੋਈ ਵੀ ਦੁਕਾਨਦਾਰ ਵੀ ਜੁੜ ਸਕਦਾ ਹੈ। ਸਾਡੇ ਕੋਲੋਂ ਦੁਕਾਨਦਾਰ ਤੁਸੀਂ ਐ ਮੰਨ ਕੇ ਚਲੋ ਮਾਲ ਵੀ ਬਹੁਤ ਲੈ ਕੇ ਜਾਂਦੇ ਆ ਸਾਡੇ ਕੋਲ।
ਉਸ ਤੋਂ ਇਲਾਵਾ ਦੁਕਾਨਦਾਰ ਜੋ ਵੀ ਚੀਜ਼ ਸਾਡੇ ਕੋਲ ਤਿਆਰ ਕਰਵਾਉਣਾ ਚਾਹੁੰਦੇ ਆ, ਅਸੀਂ ਦੁਕਾਨਦਾਰ ਨੂੰ ਉਹ ਆਪਦੀ ਫੈਕਟਰੀ ਦੇ ਵਿੱਚੋਂ ਸਮਾਨ ਸਾਰਾ ਤਿਆਰ ਕਰਕੇ ਵੀ ਦਿੰਨੇ ਆ। ਸਾਡੀ ਆਪਦੀ ਇਸ ਚੀਜ਼ ਦੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ ਵੀਰੇ, ਧੰਨਵਾਦ। ਲੈ ਵੀ ਕੁਨਾਲ, ਤੇਰੀ ਵੀ ਮਿਹਰਬਾਨੀ ਹੈ, ਤੂੰ ਤਾਂ ਪਤੰਦਰਾ ਆਪਣੇ ਵਾਧੂ ਪੈਸੇ ਬਚਾਤੇ। ਹੁਣ ਆਪਾਂ ਵੀ ਚੈਨੀਆਂ ਚੁਨੀਆਂ ਪਾਵਾਂਗੇ। ਤੇ ਬਈ ਠੀਕ ਹੈ, ਆਪਾਂ ਹੁਣ ਸਮਾਨ ਉੱਥੋਂ ਪਸੰਦ ਕਰ ਲੈਨੇ, ਆਪਾਂ ਲੈ ਵੀ ਜਾਣਾ ਤੁਹਾਡੇ ਕੋਲੋਂ ਹਨਾ।
ਓਕੇ ਭਾਜੀ।
ਤੇ
ਤੇ ਇਹ ਤਾਂ ਚਲੋ, ਇਹ ਤਾਂ ਗੱਲ ਹੋ ਗਈ ਆਪਣੀ ਜਿਹੜੀ ਸਾਰੀ ਇਹਦੀ। ਹੁਣ ਜਿਹੜਾ ਤੁਹਾਨੂੰ ਅਸੀਂ ਫਾਇਦਾ ਕੀਤਾ, ਸੋਨਾ ਤੁਹਾਨੂੰ ਦਵਾਇਆ, ਹੁਣ ਇੱਕ ਵਾਰੀ ਵੀਰੇ ਦੇ ਲਈ, ਤੁਸੀਂ ਆਪਦੇ ਲਈ ਜਾਂ ਸੋਨੇ ਦੇ ਲਈ ਇੱਕ ਵਾਰੀ ਵੀਡੀਓ ਕਹਿ ਦਿਓ ਸਾਰੇ ਦਰਸ਼ਕਾਂ ਨੂੰ ਵੀ ਦੱਬ ਕੇ ਸ਼ੇਅਰ ਕਰ ਦੇਣਾ ਵੀ ਤੁਸੀਂ ਵੀ ਸੋਨਾ ਸਸਤਾ ਖਰੀਦ ਲਓ ਇੱਥੇ ਆ ਕੇ।
ਆ ਤੇ ਦੱਬ ਕੇ ਸ਼ੇਅਰ ਕਰਨੀ ਹੈ ਬਾਈ ਜੀ ਵੀਡੀਓ। ਜਿਨ੍ਹਾਂ ਨੇ ਵੀ ਸੋਨਾ ਸਸਤਾ ਲੈ ਕੇ ਨਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਬਾਈ ਕੋਲ ਜਰੂਰ ਪਹੁੰਚੋ ਇੱਥੇ ਗਿੱਦੜਬਾਹਾ ਦੇ ਵਿੱਚ ਤੇ ਆਪਣੇ ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ।